ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਹਰ ਰੋਜ਼ ਸੁਣਦੇ ਹਾਂ, ਅੱਜ ਫੇਰ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਮਹਿੰਦਰ ਕੌਰ ਜੀ ਦੀ ਆ। ਇਹ ਸਿਸਟਰ ਜੀ ਖੁਸਰੋਪੁਰ ਦੇ ਰਹਿਣ ਵਾਲੇ ਨੇ। ਸਿਸਟਰ ਜੀ ਦੱਸਦੇ ਨੇ ਕਿ ਪ੍ਰਭੂ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਬਿਮਾਰੀਆਂ ਸੀਗੀਆਂ। ਇਹਨਾਂ ਦੇ ਹਸਬੈਂਡ ਨਸ਼ੇ ਕਰਦੇ ਸੀ, ਡਰਿੰਕ ਵੀ ਕਰਦੇ ਸੀਗੇ, ਡੋਡੇ ਵਗੈਰਾ ਦਾ ਨਸ਼ਾ ਵੀ ਕਰਦੇ ਸੀਗੇ, ਹੋਰ ਵੀ ਬਹੁਤ ਸਾਰੇ ਨਸ਼ੇ ਕਰਦੇ ਸੀ। ਸਿਸਟਰ ਜੀ ਦੱਸਦੇ ਕਿ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਸੀਗਾ, ਲੜਾਈ ਝਗੜਾ ਰਹਿੰਦਾ ਸੀਗਾ ਔਰ ਇਹ ਸਿਸਟਰ ਜੀ ਕਹਿੰਦੇ ਕਿ ਇੰਨਾ ਜ਼ਿਆਦਾ ਬਿਮਾਰ ਸੀਗੇ ਕਿ ਇਹਨਾਂ ਨੂੰ ਕੋਈ ਵੀ ਚੀਜ਼ ਪਚਦੀ ਨਹੀਂ ਸੀਗੀ। ਕਹਿੰਦੇ ਕਿ ਕੁਛ ਵੀ ਖਾ ਲੈਂਦੇ ਸੀਗੇ, ਬਿਮਾਰ ਹੋ ਜਾਂਦੇ ਸੀਗੇ, ਇੱਕ ਚਾਹ ਦਾ ਕੱਪ ਵੀ ਇਹਨਾਂ ਨੂੰ ਪਚਦਾ ਨਹੀਂ ਸੀਗਾ। ਕਹਿੰਦੇ ਬਹੁਤ ਸਾਰੇ ਡਾਕਟਰਾਂ ਤੋਂ ਇਹਨਾਂ ਦੇ ਬੱਚੇ ਇਹਨਾਂ ਨੂੰ ਲੈ ਕੇ ਘੁੰਮੇ, ਪਰ ਕਿਤੋਂ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਹੋਇਆ। ਕੋਈ ਵੀ ਇਹਨਾਂ ਨੂੰ ਕਿਤੋਂ ਵੀ ਦਵਾਈ ਨਹੀਂ ਲੱਗਦੀ ਸੀਗੀ, ਕਿਤੋਂ ਵੀ ਇਹਨਾਂ ਨੂੰ ਫਰਕ ਨਹੀਂ ਸੀ ਪੈਂਦਾ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਡਾਕਟਰਾਂ ਦੇ ਤਾਂ ਚੱਕਰ ਕੱਟੇ ਹੀ ਕੱਟੇ, ਪਰ ਕਹਿੰਦੇ ਕਿ ਸਿਆਣਿਆਂ ਦੇ ਵੱਲ ਵੀ ਸਿਸਟਰ ਜੀ ਕਹਿੰਦੇ ਕਿ ਇਹ ਜਾਂਦੇ ਰਹੇ, ਧਾਗੇ ਤਵੀਤਾਂ ਵਿੱਚ ਵੀ ਵਿਸ਼ਵਾਸ ਕਰਨ ਲੱਗੇ। ਜਦੋਂ ਬੰਦਾ ਬਿਮਾਰ ਹੋਵੇ ਤਾਂ ਸੱਚਮੁੱਚ ਜਿਹੜਾ ਵੀ ਰਾਹ ਸਾਨੂੰ ਦਿਸਦਾ ਆ, ਆਪਾਂ ਉਸੇ ਰਾਹ 'ਤੇ ਚੱਲਣਾ ਚੱਲਣ ਦੀ ਕੋਸ਼ਿਸ਼ ਕਰਦੇ ਵੀ ਸਾਨੂੰ ਆਰਾਮ ਆ ਜਾਵੇ। ਫਿਰ ਉਹ ਸਾਨੂੰ ਬਿਲਕੁਲ ਨਹੀਂ ਪਤਾ ਲੱਗਦਾ ਕਿ ਉਹ ਰਾਹ ਸਹੀ ਵੀ ਆ ਜਾਂ ਗਲਤ ਆ। ਇਸੇ ਤਰ੍ਹਾਂ ਇਸ ਭੈਣ ਦੇ ਨਾਲ ਵੀ ਹੋਇਆ। ਇਹ ਸਿਸਟਰ ਜੀ ਦੱਸਦੇ ਕਿ ਇਹ ਸਿਆਣਿਆਂ ਦੇ ਚੱਕਰਾਂ ਦੇ ਵਿੱਚ ਵੀ ਪੈ ਗਏ ਸੀਗੇ ਔਰ ਬਹੁਤ ਸਾਰਾ ਪੈਸਾ ਇਹਨਾਂ ਨੇ ਖਰਾਬ ਕੀਤਾ, ਬਹੁਤ ਸਮਾਂ ਇਹਨਾਂ ਨੇ ਖਰਾਬ ਕੀਤਾ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਜਿਹੜੀ ਵੱਡੀ ਬੇਟੀ ਸੀ, ਉਹਨਾਂ ਦੇ ਬੱਚਾ ਨਹੀਂ ਸੀਗਾ ਅਤੇ ਉਹ ਬਾਹਰ ਹੀ ਆ ਕਿਸੇ ਕੰਟਰੀ ਦੇ ਵਿੱਚ ਬਾਹਰ ਗਏ ਹੋਏ ਨੇ। ਇਹ ਸਿਸਟਰ ਜੀ ਦੱਸਦੇ ਕਿ ਉਹਨਾਂ ਦੇ ਬੇਬੀ ਨਹੀਂ ਸੀਗਾ ਅਤੇ ਉਹਨਾਂ ਨੇ ਜਦੋਂ ਬਾਹਰ ਗਏ ਅਤੇ ਉਹਨਾਂ ਨੇ ਪ੍ਰਭੂ ਨੂੰ ਜਾਣਿਆ ਅਤੇ ਪ੍ਰਭੂ ਨੂੰ ਜਾਣਨ ਤੋਂ ਬਾਅਦ ਫਿਰ ਉਹਨਾਂ ਨੇ ਪ੍ਰਭੂ ਨੂੰ ਜਦੋਂ ਗ੍ਰਹਿਣ ਕੀਤਾ ਅਤੇ ਪਰਮੇਸ਼ਰ ਨੇ ਉਹਨਾਂ ਨੂੰ ਬੱਚੇ ਦੀ ਆਸ਼ੀਸ਼ ਦੇ ਨਾਲ ਬਲੈਸ ਕੀਤਾ, ਬੱਚੇ ਦੀ ਆਸ਼ੀਸ਼ ਦਿੱਤੀ। ਉਸ ਸਮੇਂ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨੇ ਇਹਨਾਂ ਨੂੰ ਪ੍ਰਭੂ ਦੇ ਨਾਮ ਦੇ ਬਾਰੇ ਦੱਸਿਆ ਅਤੇ ਜਦੋਂ ਇਹਨਾਂ ਨੂੰ ਪ੍ਰਭੂ ਦੇ ਨਾਮ ਦੇ ਬਾਰੇ ਦੱਸਿਆ ਤੇ ਇਹ ਸਿਸਟਰ ਜੀ ਕਹਿਣ ਲੱਗੇ ਆਪਣੀ ਬੇਟੀ ਨੂੰ ਕਿ ਲੋਕ ਮੇਰਾ ਮਜ਼ਾਕ ਉਡਾਉਣਗੇ, ਲੋਕ ਗੱਲਾਂ ਕਰਨਗੇ। ਇਹਨਾਂ ਦੀ ਬੇਟੀ ਨੇ ਕਿਹਾ ਕਿ ਲੋਕਾਂ ਦਾ ਕੰਮ ਆ ਮਜ਼ਾਕ ਉਡਾਉਣਾ ਅਤੇ ਗੱਲਾਂ ਕਰਨਾ, ਪਰ ਲੋਕ ਆਰਾਮ ਨਹੀਂ ਦੇ ਸਕਦੇ, ਲੋਕ ਤੁਹਾਨੂੰ ਚੰਗਾ ਨਹੀਂ ਕਰ ਸਕਦੇ ਅਤੇ ਲੋਕ ਤੁਹਾਨੂੰ ਦਵਾਈ ਲੈਣ ਦੇ ਲਈ ਕੋਈ ਪੈਸਾ ਨਹੀਂ ਦਊਗਾ, ਤੁਹਾਨੂੰ ਕੋਈ ਭੁੱਖੇ ਨੂੰ ਰੋਟੀ ਨਹੀਂ ਦਊਗਾ, ਦੁਖੀ ਨੂੰ ਕੋਈ ਪਾਣੀ ਦਾ ਨਹੀਂ ਘੁੱਟ ਪੁੱਛੂਗਾ। ਇਹ ਸਿਸਟਰ ਜੀ ਕਹਿੰਦੇ ਕਿ ਗੱਲ ਤਾਂ ਸਹੀ ਆ ਕਿ ਜੋ ਇਹਨਾਂ ਦੀ ਬੇਟੀ ਨੇ ਕਿਹਾ ਕਿ ਜਿਹੜੇ ਲੋਕ ਆ ਉਹ ਸਿਰਫ ਔਰ ਸਿਰਫ ਗੱਲਾਂ ਹੀ ਕਰ ਸਕਦੇ ਜਾਂ ਤਾਨੇ ਮਿਹਣੇ ਦੇ ਸਕਦੇ ਆ, ਪਰ ਉਹ ਸਾਡੀ ਹੈਲਪ ਨਹੀਂ ਕਰ ਸਕਦੇ। ਅਤੇ ਸਿਸਟਰ ਕਹਿੰਦੇ ਕਿ ਇਸੇ ਤਰ੍ਹਾਂ ਕਹਿੰਦੇ ਕਿ ਮੈਂ ਪ੍ਰਭੂ ਨੂੰ ਜਾਣਿਆ, ਕਹਿੰਦੇ ਮੈਂ ਭਵਨ ਜਾਣ ਲੱਗੀ, ਕਹਿੰਦੇ ਮੈਂ ਚਰਚ ਜਾਂਦੀ ਰਹੀ, ਪ੍ਰਾਰਥਨਾ ਕਰਵਾਉਂਦੀ ਰਹੀ। ਜਦੋਂ ਕਹਿੰਦੇ ਕਿ ਮੈਂ ਪ੍ਰਾਰਥਨਾ ਕਰਵਾਉਂਦੀ ਸੀ, ਕਹਿੰਦੇ ਇਹਨਾਂ ਦੇ ਹਸਬੈਂਡ ਬਾਹਰ ਸੀਗੇ ਜਦੋਂ ਇਹ ਚਰਚ ਜਾਂਦੇ ਸੀਗੇ।
ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹ ਆਪਣੇ ਹਸਬੈਂਡ ਤੋਂ ਚੋਰੀ ਜਾਂਦੇ ਰਹੇ, ਚਰਚ ਜਾਂਦੇ ਰਹੇ, ਸੰਗਤੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਕਿ ਇਹ ਠੀਕ ਹੋ ਗਏ ਸੀਗੇ। ਜਦੋਂ ਇਹਨਾਂ ਨੇ ਸੰਗਤੀ ਕਰਨੀ ਸ਼ੁਰੂ ਕੀਤੀ, ਉਦੋਂ ਇਹ ਬਿਲਕੁਲ ਠੀਕ ਹੋ ਗਏ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਦੇ ਹਸਬੈਂਡ ਬਾਹਰੋਂ ਆ ਗਏ ਤੇ ਉਸ ਸਮੇਂ ਕਹਿੰਦੇ ਕਿ ਇਹਨਾਂ ਨੇ ਚਰਚ ਜਾਣਾ ਬੰਦ ਕਰ ਦਿੱਤਾ। ਕਹਿੰਦੇ ਬਿਮਾਰ ਹੋ ਗਏ। ਕਹਿੰਦੇ ਕਿ ਦੁਬਾਰਾ ਉਹੀ ਪ੍ਰੋਬਲਮਾਂ ਇਹਨਾਂ ਨੂੰ ਸਾਹਮਣੇ ਫੇਸ ਕਰਨੀਆਂ ਪਈਆਂ। ਅਤੇ ਕਹਿੰਦੇ ਕਿ ਪਹਿਲਾਂ ਇਹਨਾਂ ਨੇ ਆਪਣੇ ਹਸਬੈਂਡ ਨੂੰ ਦੱਸਿਆ ਨਹੀਂ ਸੀਗਾ। ਬਾਅਦ ਵਿੱਚ ਇਹਨਾਂ ਨੇ ਇਹ ਸੋਚਿਆ ਕਿ ਲੋਕ ਦੱਸਣਗੇ ਕਿ ਇਹ ਕਿਤੇ ਜਾਂਦੀ ਆ ਜਾਂ ਘਰ ਦੇ ਦੱਸਣਗੇ ਕਿਤੇ ਜਾਂਦੀ ਆ, ਵੀ ਸਾਡੇ ਦੋਨਾਂ ਦੇ ਵਿੱਚ ਕੋਈ ਕਲੇਸ਼ ਨਾ ਪੈ ਜਾਵੇ ਇਸ ਚੀਜ਼ ਨੂੰ ਲੈ ਕੇ। ਕਿ ਉਹਨਾਂ ਨੇ ਕਲੇਸ਼ ਤੋਂ ਬਚਣ ਦੇ ਮਾਰਿਆਂ ਨੇ ਆਪਣੇ ਹਸਬੈਂਡ ਨੂੰ ਫਿਰ ਦੱਸ ਹੀ ਦਿੱਤਾ ਕਿ ਮੈਂ ਚਰਚ ਜਾਂਦੀ ਸੀਗੀ, ਮੈਂ ਬਿਲਕੁਲ ਠੀਕ ਹੋ ਗਈ ਸੀਗੀ, ਮੈਂ ਹੁਣ ਚਰਚ ਜਾਣਾ ਛੱਡ ਦਿੱਤਾ ਅਤੇ ਮੈਂ ਹੁਣ ਫਿਰ ਬਿਮਾਰ ਹੋ ਗਈ। ਔਰ ਸਿਸਟਰ ਜੀ ਦੇ ਘਰ ਵਾਲੇ ਨੇ ਕਿਹਾ ਕਿ ਇਹਨਾਂ ਦੇ ਹਸਬੈਂਡ ਨੇ ਇਹਨਾਂ ਨੂੰ ਕਿਹਾ ਕਿ ਤੂੰ ਚਰਚ ਜਾਇਆ ਕਰ, ਪਰ ਤੂੰ ਮੈਨੂੰ ਚਰਚ ਜਾਣ ਨੂੰ ਨਹੀਂ ਕਹਿਣਾ, ਕਿ ਤੁਸੀਂ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਸੰਗਤੀ ਕਰੋ, ਜਿੱਥੇ ਮਰਜ਼ੀ ਤੁਸੀਂ ਵਚਨ ਨੂੰ ਸੁਣੋ, ਪਰ ਤੁਸੀਂ ਮੈਨੂੰ ਕਦੇ ਨਹੀਂ ਕਹਿਣਾ ਕਿ ਮੈਂ ਤੁਹਾਡੇ ਨਾਲ ਚੱਲਾਂ। ਸਿਸਟਰ ਜੀ ਕਹਿੰਦੇ ਕਿ ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ, ਕਿ ਮੈਂ ਤੁਹਾਨੂੰ ਨਹੀਂ ਕਹਿੰਦੀ। ਸਿਸਟਰ ਜੀ ਕਹਿੰਦੇ ਕਿ ਮੈਂ ਦੁਬਾਰਾ ਚਰਚ ਜਾਣਾ ਸ਼ੁਰੂ ਕਰਤਾ ਔਰ ਕਹਿੰਦੇ ਕਿ ਮੈਂ ਫੇਰ ਦੁਬਾਰਾ ਠੀਕ ਹੋ ਗਈ। ਉਸ ਤੋਂ ਬਾਅਦ ਕਹਿੰਦੇ ਕੀ ਹੋਇਆ, ਜਦੋਂ ਇਹਨਾਂ ਦੇ ਹਸਬੈਂਡ ਨੇ ਦੇਖਿਆ ਕਿ ਇਹ ਠੀਕ ਹੋ ਗਿਆ ਦੁਬਾਰਾ ਚਰਚ ਜਾਣ ਦੇ ਨਾਲ, ਅਤੇ ਇਹਨਾਂ ਦੇ ਹਸਬੈਂਡ ਵੀ ਜਿਵੇਂ ਨਸ਼ਾ ਬਹੁਤ ਜ਼ਿਆਦਾ ਕਰਦੇ ਸੀਗੇ, ਅਤੇ ਸਿਸਟਰ ਜੀ ਦੱਸਦੇ ਕਿ ਨਸ਼ਾ ਕਰਕੇ ਫਿਰ ਘਰ 'ਚ ਲੜਾਈ ਝਗੜਾ ਵੀ ਹੁੰਦਾ ਸੀਗਾ ਅਤੇ ਗਾਲੀ ਗਲੋਚ ਵੀ ਹੁੰਦਾ ਸੀਗਾ, ਬਹੁਤ ਮਤਲਬ ਕਿ ਕਹਿੰਦੇ ਬਹੁਤ ਕੁਛ ਹੁੰਦਾ ਸੀਗਾ। ਸਿਸਟਰ ਜੀ ਦੱਸਦੇ ਕਿ ਜਦੋਂ ਇਹਨਾਂ ਦੇ ਹਸਬੈਂਡ ਨੇ ਇਹਨਾਂ ਨੂੰ ਦੇਖਿਆ ਕਿ ਇਹ ਸੰਗਤੀ ਕਰਨ ਦੇ ਨਾਲ ਠੀਕ ਹੋਏ ਆ, ਅਤੇ ਇਹਨਾਂ ਦੇ ਹਸਬੈਂਡ ਨੇ ਇੱਕ ਦਿਨ ਇਹਨਾਂ ਨੂੰ ਖੁਦ ਹੀ ਕਿਹਾ, ਕਹਿੰਦੇ ਕਿ ਮੈਂ ਵੀ ਤੇਰੇ ਨਾਲ ਸੰਗਤੀ ਕਰਨ ਜਾਇਆ ਕਰਨਾ, ਇਹਨੂੰ ਮੈਨੂੰ ਵੀ ਆਪਣੇ ਨਾਲ ਲੈ ਕੇ ਜਾਇਆ ਕਰੀ। ਸਿਸਟਰ ਜੀ ਕਹਿੰਦੇ ਕਿ ਮੈਂ ਉਸ ਦਿਨ ਬਹੁਤ ਜ਼ਿਆਦਾ ਖੁਸ਼ ਹੋਈ ਜਿਸ ਦਿਨ ਇਹਨਾਂ ਦੇ ਹਸਬੈਂਡ ਪਹਿਲੀ ਵਾਰ ਇਹਨਾਂ ਦੇ ਨਾਲ ਚਰਚ ਗਏ। ਕਹਿੰਦੇ ਕਿ ਜਦੋਂ ਜਿੱਦਾਂ ਜਿੱਦਾਂ ਉਹ ਸੰਗਤੀ ਕਰਨ ਲੱਗੇ, ਉਹਨਾਂ ਦੀ ਨਿਹਚਾ ਪਰਮੇਸ਼ਰ ਦੇ ਵਿੱਚ ਵੱਧਦੀ ਗਈ, ਵਿਸ਼ਵਾਸ ਵੱਧਦਾ ਗਿਆ। ਜਿੱਦਾਂ ਜਿੱਦਾਂ ਕਹਿੰਦੇ ਉਹਨਾਂ ਦਾ ਵਿਸ਼ਵਾਸ ਵੱਧਦਾ ਗਿਆ, ਉਹਨਾਂ ਨੇ ਸਾਰੇ ਨਸ਼ੇ ਛੱਡ ਦਿੱਤੇ। ਕਹਿੰਦੇ ਜਦੋਂ ਉਹ ਪ੍ਰਭੂ ਦੇ ਵਿੱਚ ਨਹੀਂ ਸੀਗੇ, ਜਦ ਮੈਂ ਵੀ ਪ੍ਰਭੂ ਦੇ ਵਿੱਚ ਕਹਿੰਦੇ ਜਦੋਂ ਨਹੀਂ ਸੀ, ਤੇ ਕਹਿੰਦੇ ਮੈਂ ਉਹਨਾਂ ਨੂੰ ਇੱਕ ਗੱਲ ਕਹਿੰਦੀ ਹੁੰਦੀ ਸੀਗੀ ਕਿ ਜਦੋਂ ਵੀ ਤੁਹਾ ਤੁਸੀਂ ਤੁਹਾਡਾ ਆਖਰੀ ਸਮਾਂ ਆਉਣਾ ਆ, ਕਿ ਸਾਨੂੰ ਇਹ ਸਾਰੇ ਨਸ਼ੇ ਤੁਹਾਡੇ ਕਬਰ 'ਤੇ ਰੱਖ ਕੇ ਆਉਣੇ ਪੈਣਗੇ। ਅਤੇ ਕਹਿੰਦੇ ਕਿ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਮੈਂ ਇਹ ਸਾਰੇ ਨਸ਼ੇ ਛੱਡ ਕੇ ਦਿਖਾਊਂਗਾ। ਅਤੇ ਕਹਿੰਦੇ ਕਿ ਇਹ ਸਿਸਟਰ ਜੀ ਆਪਣੇ ਹਸਬੈਂਡ ਨੂੰ ਕਹਿੰਦੇ ਹੁੰਦੇ ਸੀ ਕਿ ਨਹੀਂ, ਤੁਸੀਂ ਇਹ ਨਸ਼ੇ ਕਦੇ ਵੀ ਨਹੀਂ ਛੱਡ ਸਕਦੇ, ਕਿਉਂਕਿ ਬਹੁਤ ਸਮੇਂ ਤੋਂ ਨਸ਼ੇ ਕਰ ਰਹੇ ਸੀਗੇ ਅਤੇ ਕੋਈ ਸੋਚ ਵੀ ਨਹੀਂ ਸੀ ਸਕਦਾ ਕਿ ਉਹ ਨਸ਼ੇ ਛੱਡ ਦੇਣਗੇ। ਸਿਸਟਰ ਜੀ ਕਹਿੰਦੇ ਕਿ ਉਹਨਾਂ ਨੇ ਨਸ਼ੇ ਬਿਲਕੁਲ ਛੱਡ ਦਿੱਤੇ। ਕਹਿੰਦੇ ਕਿ ਪੂਰੀ ਤਰ੍ਹਾਂ ਨਾਲ ਸਾਫ਼ ਹੋ ਕੇ, ਪੂਰੀ ਤਰ੍ਹਾਂ ਦੇ ਨਾਲ ਉਹ ਪਰਮੇਸ਼ਰ ਦੇ ਵਿੱਚ ਨਿਹਚਾ ਕਰਕੇ ਫਿਰ ਉਹ ਇਸ ਦੁਨੀਆ ਤੋਂ ਗਏ। ਸਿਸਟਰ ਜੀ ਕਹਿੰਦੇ ਕਿ ਪਰਮੇਸ਼ਰ ਨੇ ਉਹਨਾਂ ਦੀ ਜ਼ਿੰਦਗੀ ਨੂੰ ਵੀ ਬਚਾ ਲਿਆ ਹਰ ਤਰ੍ਹਾਂ ਦਾ ਲੜਾਈ ਝਗੜੇ ਦਾ ਸਪਿਰਿਟ ਇਹਨਾਂ ਦੇ ਘਰ ਦੇ ਵਿੱਚੋਂ ਨਿਕਲ ਗਿਆ, ਹਰ ਤਰ੍ਹਾਂ ਦਾ ਨਸ਼ਾ ਇਹਨਾਂ ਦੇ ਘਰ ਦੇ ਵਿੱਚੋਂ ਨਿਕਲ ਗਿਆ ਔਰ ਬਿਮਾਰੀਆਂ ਵੀ ਇਹਨਾਂ ਦੇ ਘਰ ਦੇ ਵਿੱਚੋਂ ਨਿਕਲ ਗਈਆਂ। ਸਿਸਟਰ ਕਹਿੰਦੇ ਕਿ ਪਰਮੇਸ਼ਰ ਨੇ ਇਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਬਰਕਤਾਂ ਦਿੱਤੀਆਂ, ਬਹੁਤ ਬਲੈਸ ਕੀਤਾ ਪਰਮੇਸ਼ਰ ਨੇ ਔਰ ਇਸ ਭੈਣ ਦੀ ਜ਼ਿੰਦਗੀ ਨੂੰ ਬਚਾਇਆ, ਇਹਨਾਂ ਦੇ ਥਰੂ ਇਹਨਾਂ ਦੇ ਹਸਬੈਂਡ ਦੀ ਜ਼ਿੰਦਗੀ ਨੂੰ ਬਚਾਇਆ। ਔਰ ਉਸ ਤੋਂ ਬਾਅਦ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਔਰ ਡੈਥ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਪਰਮੇਸ਼ਰ ਨੂੰ ਜਾਣ ਲਿਆ ਸੀ, ਗ੍ਰਹਿਣ ਕਰ ਲਿਆ ਸੀਗਾ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਰਮੇਸ਼ਰ ਨੂੰ ਮੰਨ ਕੇ, ਪਰਮੇਸ਼ਰ ਦੇ ਵਚਨ ਨੂੰ ਸੁਣ ਕੇ, ਉਹ 'ਤੇ ਅਸ ਅਸਰ ਕਰਕੇ, ਆਪਣੀਆਂ ਸਾਰੀਆਂ ਕਮੀਆਂ ਨੂੰ ਕੱਢ ਕੇ ਇਹਨਾਂ ਦੇ ਹਸਬੈਂਡ ਜਿਹੜੇ ਆ ਦੁਨੀਆ ਤੋਂ ਗਏ। ਅਤੇ ਸਿਸਟਰ ਜੀ ਨੂੰ ਪਰਮੇਸ਼ਰ ਨੇ ਬਹੁਤ ਜ਼ਿਆਦਾ ਬਲੈਸ ਕੀਤਾ ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਹਰ ਇੱਕ ਪ੍ਰੋਬਲਮ ਜਿਹੜੀ ਪਰਮੇਸ਼ਰ ਨੇ ਖਤਮ ਕੀਤੀ ਔਰ ਇਹਨਾਂ ਨੂੰ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਸੀਗੀ। ਇਹ ਚਰਚ ਜਾਂਦੇ ਸੀ, ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ ਔਰ ਅਸੀਂ ਧੰਨਵਾਦ ਕਰਦੇ ਹਾਂ ਔਰ ਸਿਸਟਰ ਜੀ ਵੀ ਧੰਨਵਾਦ ਕਰਦੇ ਪਰਮੇਸ਼ਰ ਦਾ ਕਿ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ। ਸੱਚਮੁੱਚ ਜਦੋਂ ਅਸੀਂ ਲੋਕਾਂ ਦੇ ਬਾਰੇ 'ਚ ਸੋਚਦੇ ਹਾਂ ਨਾ ਕਿ ਲੋਕ ਕੀ ਕਹਿਣਗੇ, ਲੋਕ ਤਾਂ ਕੁਛ ਨਹੀਂ ਕਹਿਣਗੇ, ਪਰ ਇਹ ਸੋਚਿਆ ਕਰੋ ਕਿ ਪਰਮੇਸ਼ਰ ਕੀ ਕਹੂਗਾ ਜਦੋਂ ਸਾਡਾ ਨਿਆਂ ਹੋਏਗਾ, ਜਦੋਂ ਸਾਡੇ ਨਿਆਂ ਦੇ ਦਿਨ ਹੋਣਗੇ। ਤੇ ਲੋਕਾਂ ਦਾ ਸਾਨੂੰ ਲੋਕਾਂ ਦੀ ਫਿਕਰ ਨਹੀਂ ਹੋਣੀ ਚਾਹੀਦੀ, ਸਾਨੂੰ ਪਰਮੇਸ਼ਰ ਦੀ ਫਿਕਰ ਹੋਣੀ ਚਾਹੀਦੀ ਆ, ਜਿਸ ਪਰਮੇਸ਼ਰ ਨੇ ਸਾਡਾ ਨਿਆਂ ਕਰਨਾ। ਜਦੋਂ ਸਾਡਾ ਨਿਆਂ ਹੋਣਾ, ਉੱਥੇ ਸਾਡੇ ਇਹਨਾਂ ਲੋਕਾਂ ਨੇ ਖੜ੍ਹੇ ਨਹੀਂ ਹੋਣਾ ਸਾਡੇ ਨਿਆਂ ਦੇ ਲਈ, ਸਾਨੂੰ ਖੁਦ ਨੂੰ ਹੀ ਖੜ੍ਹੇ ਹੋਣਾ ਪੈਣਾ ਆ। ਸਾਨੂੰ ਆਪਣਾ ਨਿਆਂ ਆਪ ਹੀ, ਸਾਨੂੰ ਹੀ ਉਹਦਾ ਖਮਿਆਜ਼ਾ ਭੁਗਤਣਾ ਪਏਗਾ ਜਦੋਂ ਸਾਡਾ ਨਿਆਂ ਕੀਤਾ ਜਾਊਗਾ, ਜਦੋਂ ਸਾਨੂੰ ਸਜ਼ਾ ਮਿਲੂਗੀ। ਪਰਮੇਸ਼ਰ ਨੇ ਕਹਿਣਾ ਕਿ ਵਚਨ ਦਿੱਤਾ ਗਿਆ ਸੀਗਾ, ਮੈਂ ਤੁਹਾਡੇ ਤੱਕ ਹੈਲਪਰਾਂ ਨੂੰ ਭੇਜਿਆ, ਮੈਂ ਤੁਹਾਡੇ ਤੱਕ ਆਪਣੇ ਸਵਰਗੀ ਦੂਤਾਂ ਨੂੰ ਭੇਜਿਆ, ਮੈਂ ਆਪਣੇ ਬੰਦਿਆਂ ਨੂੰ ਤੁਹਾਡੇ ਕੋਲ ਭੇਜਿਆ ਕਿ ਵਚਨ ਦੱਸ ਕੇ ਆਉਣ, ਪਰ ਤੁਸੀਂ ਮੇਰੇ ਵਚਨ ਨੂੰ ਅਕਸੈਪਟ ਨਹੀਂ ਕੀਤਾ। ਪਰਮੇਸ਼ ਅਸੀਂ ਉੱਥੇ ਇਹ ਨਹੀਂ ਕਹਿ ਸਕਦੇ ਕਿ ਇਹ ਸਾਡਾ ਫਲਾਨਾ ਰਿਸ਼ਤੇਦਾਰ ਨਹੀਂ ਮੰਨਦਾ ਸੀਗਾ, ਕਿ ਸਾਡਾ ਭੈਣ ਭਰਾ ਕੋਈ ਮੰਨਦਾ ਨਹੀਂ ਸੀ, ਇਸ ਕਰਕੇ ਅਸੀਂ ਉਹਨਾਂ ਦੇ ਕਰਕੇ ਅਸੀਂ ਪਰਮੇਸ਼ਰ ਦੇ ਵਚਨ ਨੂੰ ਨਾ ਕੀਤੀ। ਉਹਨਾਂ ਨੂੰ ਤਾਂ ਸਜ਼ਾ ਮਿਲੇਗੀ ਮਿਲੇਗੀ, ਪਰ ਤੁਹਾਨੂੰ ਵੀ ਮਿਲੇਗੀ, ਕਿਉਂਕਿ ਤੁਸੀਂ ਬਚਨ ਨੂੰ ਸੁਣ ਕੇ ਛੱਡ ਦਿੱਤਾ ਤੇ ਕਿਸੇ ਦੇ ਡਰ ਤੋਂ ਪਰਮੇਸ਼ਰ ਨੂੰ ਇਨਕਾਰ ਕਰ ਦਿੱਤਾ। ਪਰਮੇਸ਼ਰ ਨੇ ਕਿਹਾ ਵੀ ਆ ਕਿ ਅਗਰ ਤੁਸੀਂ ਮਨੁੱਖਾਂ ਦੇ ਸਾਹਮਣੇ ਮੇਰਾ ਇਨਕਾਰ ਕਰੋਗੇ ਤਾਂ ਕਹਿੰਦਾ ਮੈਂ ਸਵਰਗੀ ਪਿਤਾ ਦੇ ਸਾਹਮਣੇ ਤੁਹਾਡਾ ਇਨਕਾਰ ਕਰ ਦਿਆਂਗਾ। ਜੇ ਸਵਰਗੀ ਪਿਤਾ ਦੇ ਸਾਹਮਣੇ ਯੀਸ਼ੂ ਪ੍ਰਭੂ ਨੇ ਸਾਡਾ ਇਨਕਾਰ ਕਰ ਦਿੱਤਾ, ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਸਾਡਾ ਇਨਕਾਰ ਕਰ ਦਿੱਤਾ, ਤੇ ਸਾਡਾ ਕੋਈ ਠਿਕਾਣਾ ਨਹੀਂ ਆ। ਸਾਨੂੰ ਕੋਈ ਵੀ ਦੁਨੀਆ ਦੀ ਤਾਕਤ ਨਰਕ ਤੋਂ ਨਹੀਂ ਬਚਾ ਸਕਦੀ। ਤੋ ਲੋਕਾਂ ਦਾ ਖਿਆਲ ਕਰਨਾ ਛੱਡੋ, ਆਪਣੇ ਪਰਮਾਤਮਾ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਔਰ ਯਹੋਵਾ ਪਰਮੇਸ਼ਵਰ ਦੇ ਵੱਲ ਦੇਖਦੇ ਰਹੋ। ਯਹੋਵਾ ਪਰਮੇਸ਼ਵਰ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੰਗੋ। ਬਹੁਤ ਸਾਰੇ ਭੈਣ ਭਰਾ ਇੱਦਾਂ ਦੇ ਆ ਜਿਹੜੇ ਲੋਕਾਂ ਦੇ ਡਰ ਤੋਂ ਹੀ ਪਰਮੇਸ਼ਰ ਨੂੰ ਗ੍ਰਹਿਣ ਨਹੀਂ ਕਰ ਪਾਉਂਦੇ, ਜਿਹੜੇ ਸਾਰੀ ਜ਼ਿੰਦਗੀ ਸਿਰਫ ਇਹ ਸੋਚਦੇ ਰਹਿੰਦੇ ਕਿ ਲੋਕ ਕੀ ਕਹਿਣਗੇ। ਇਸ ਭੈਣ ਨੇ ਦਲੇਰੀ ਦਿਖਾਈ, ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਦਲੇਰੀ ਦਿੱਤੀ, ਇਹਨਾਂ ਦੀ ਬੇਟੀ ਨੇ ਇਹਨਾਂ ਦੀ ਮਦਦ ਕੀਤੀ। ਇਸ ਭੈਣ ਨੇ ਦਲੇਰੀ ਦਿਖਾਈ, ਪਰਮੇਸ਼ਰ ਦੇ ਨਾਮ ਨੂੰ ਗ੍ਰਹਿਣ ਕੀਤਾ, ਆਪਣੇ ਹਸਬੈਂਡ ਦੀ ਜ਼ਿੰਦਗੀ ਨੂੰ ਵੀ ਬਚਾਇਆ। ਤੇ ਸੱਚਮੁੱਚ ਪਰਮੇਸ਼ਰ ਅਦਭੁਤ ਕਾਰਜ ਕਰਨ ਵਾਲਾ ਪਰਮੇਸ਼ਰ ਆ। ਪਰਮੇਸ਼ਰ ਸਾਨੂੰ ਹਰ ਇੱਕ ਬਿਪਤਾ ਤੋਂ ਬਚਾਉਂਦਾ ਆ। ਤੁਸੀਂ ਪਰਮੇਸ਼ਰ ਦੇ ਲਈ ਇੱਕ ਵਾਰ ਸਟੈਂਡ ਲੈ ਕੇ ਦੇਖੋ, ਪਰਮੇਸ਼ਰ ਤੁਹਾਡੇ ਅੰਗ ਸੰਗ ਖੁਦ ਆ ਜਾਏਗਾ। ਪਰਮੇਸ਼ਰ ਆਪਣੇ ਸਵਰਗੀ ਦੂਤਾਂ ਨੂੰ ਤੁਹਾਡੀ ਰਾਖੀ ਦੇ ਲਈ ਘੱਲਦਾ ਆ। ਉਹ ਕਹਿੰਦਾ, ਤੁਸੀਂ ਜਿਹੜੇ ਰਾਹਾਂ 'ਤੇ ਚੱਲੋਗੇ, ਮੈਂ ਉਹਨਾਂ ਸਾਰਿਆਂ ਰਾਹਾਂ ਨੂੰ ਤੁਹਾਡੇ ਲਈ ਸਾਫ਼ ਕਰਾਂਗਾ ਅੱਗੇ ਅੱਗੇ ਜਾ ਕੇ। ਤੇ ਸਾਨੂੰ ਹੋਰ ਕੀ ਚਾਹੀਦਾ? ਸਾਨੂੰ ਦੁਨੀਆ ਦੇ ਸਹਾਰੇ ਦੇ ਨਾਲੋਂ ਜ਼ਿਆਦਾ ਸਾਨੂੰ ਪਰਮੇਸ਼ਰ ਦਾ ਸਹਾਰਾ ਚਾਹੀਦਾ, ਜਿਹੜਾ ਹੁਣ ਵੀ ਔਰ ਲਾਸਟ ਸਮੇਂ ਤੱਕ ਵੀ ਔਰ ਹਮੇਸ਼ਾ ਦੇ ਲਈ ਸਾਡੇ ਨਾਲ ਆ, ਸਾਡਾ ਸਹਾਰਾ ਬਣ ਕੇ ਖੜ੍ਹਾ ਆ। ਇਨਸਾਨ ਸਾਡੇ ਜਿਹੜੇ ਆ ਉਹ ਮੁੱਕਰ ਸਕਦੇ ਆ, ਪਰ ਯਹੋਵਾ ਪਰਮੇਸ਼ਰ ਸਾਨੂੰ ਕਦੇ ਨਹੀਂ ਛੱਡਦਾ, ਕਦੇ ਨਹੀਂ ਤਿਆਗਦਾ। ਤੋ ਮੇਰੇ ਭੈਣੋ ਔਰ ਭਰਾਵੋ, ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਪਰਮੇਸ਼ਰ ਨੇ ਤੁਹਾਡੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਆ, ਬਹੁਤ ਸਾਰੀਆਂ ਗਵਾਹੀਆਂ ਪੈਦਾ ਕੀਤੀਆਂ ਆ। ਕਿਰਪਾ ਕਰਕੇ ਆਪਣੀਆਂ ਗਵਾਹੀਆਂ ਨੂੰ ਜ਼ਰੂਰ ਲਿਖਾਓ, ਪ੍ਰੇਅਰ ਲਾਈਨ ਨੰਬਰ 'ਤੇ ਆਪਣੀਆਂ ਗਵਾਹੀਆਂ ਨੂੰ ਲਿਖਾਓ, ਤਾਂ ਕਿ ਬਹੁਤ ਸਾਰੇ ਲੋਕਾਂ ਨੂੰ ਹਿੰਮਤ ਹੌਸਲਾ ਮਿਲੇ ਔਰ ਪਰਮੇਸ਼ਰ ਦੀ ਮਹਿਮਾ ਤੁਹਾਡੀ ਜ਼ਿੰਦਗੀਆਂ 'ਚੋਂ ਮਿਲੇ ਔਰ ਪਰਮੇਸ਼ਰ ਤੁਹਾਨੂੰ ਇਹਨਾਂ ਗਵਾਹੀਆਂ ਦੇ ਬਦਲੇ 'ਚ ਬਹੁਤ ਸਾਰੀਆਂ ਆਸ਼ੀਸ਼ਾਂ ਦੇ ਨਾਲ ਬਲੈਸ ਕਰਨ। ਤੋ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਆਸ਼ੀਸ਼ ਔਰ ਬਰਕਤ ਦੇਣ। ਪ੍ਰੇਅਰ ਲਾਈਨ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਕੋਈ ਵੀ ਭੈਣ ਭਰਾ ਰਾਤ ਅੱਠ ਵਜੇ ਤੋਂ ਬਾਅਦ ਔਰ ਸਵੇਰੇ ਅੱਠ ਵਜੇ ਤੋਂ ਪਹਿਲਾਂ ਕਾਲ ਨਾ ਕਰਨ। ਔਰ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਣ। ਪਰਮੇਸ਼ਰ ਤੁਹਾਨੂੰ ਹੁਣ ਤੋਂ ਲੈ ਕੇ ਸਦਾ ਤੱਕ ਸੰਭਾਲ ਕੇ ਰੱਖਣ ਔਰ ਇਸ ਭੈਣ ਨੂੰ ਵੀ ਔਰ ਇਸ ਭੈਣ ਦੀ ਪੂਰੀ ਫੈਮਿਲੀ ਨੂੰ ਵੀ ਪਰਮੇਸ਼ਰ ਸੰਭਾਲ ਕੇ ਰੱਖਣ। ਇਹਨਾਂ ਦੇ ਜੀਵਨ ਦੀਆਂ ਰਹਿੰਦੀਆਂ ਕਮੀਆਂ ਘਟੀਆਂ ਪਰਮੇਸ਼ਰ ਆਪਣੇ ਸਵਰਗੀ ਰਾਜ ਖਜ਼ਾਨਿਆਂ 'ਚੋਂ ਪੂਰਾ ਕਰਨ, ਇਹਨਾਂ ਨੂੰ ਸ਼ਿਫਾ ਦੇਣ, ਤੰਦਰੁਸਤੀ ਦੇਣ ਔਰ ਪਰਮੇਸ਼ਰ ਇਹਨਾਂ ਨੂੰ ਹਮੇਸ਼ਾ ਸੰਭਾਲ ਕੇ ਰੱਖਣ ਔਰ ਸੱਚਮੁੱਚ ਪਰਮੇਸ਼ਰ ਇਹਨਾਂ ਨੂੰ ਆਪਣੇ ਸਵਰਗ ਰਾਜ ਦੇ ਅਧਿਕਾਰੀ ਬਣਾਉਣ। ਤੋ ਇਸ ਸਾਰੇ ਘਰ ਪਰਿਵਾਰ ਨੂੰ ਔਰ ਜਿੰਨੇ ਵੀ ਭੈਣ ਭਰਾ ਇਹਨਾਂ ਗਵਾਹੀਆਂ ਨੂੰ ਸੁਣ ਰਹੇ, ਉਹਨਾਂ ਸਾਰਿਆਂ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪਦੇ ਹਾਂ ਔਰ ਅੱਗੇ ਦੇ ਸਮੇਂ 'ਚ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖੇ। ਕੱਲ੍ਹ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ ਔਰ ਪਰਮੇਸ਼ਰ ਦੇ ਅਦਭੁਤ ਕੰਮ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਧੰਨਵਾਦ।